ਮੇਰਾ ਨਾਮ ਸਤਨਾਮ ਸਿੰਘ ਜੀ।
ਰਾਮ ਸਿੰਘ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਟੋਡਰਪੁਰ ਜੀ।
ਇਹ ਕੀ ਪਿੰਡ ਦੇ ਵਿੱਚ ਇਹ ਕਾਂਡ ਹੋਇਆ, ਇੱਕ ਘਰ 'ਚ ਡਾਕਾ ਵੱਜਿਆ, ਪਰਿਵਾਰ ਨੂੰ ਬੰਦੀ ਬਣਾ ਕੇ ਕੁੱਟਮਾਰ ਕਰਕੇ?
ਕਾਂ ਕਾਂਡ ਇੱਦਾਂ ਹੋਇਆ ਜੀ, ਜਿੱਦਾਂ ਅਸੀਂ ਤਾਂ ਆਪਣੇ ਘਰੇ ਸੀਗੇ, ਜਿੱਦਾਂ ਚਾਚੇ ਹੁਣੀ ਗਏ ਇੱਧਰੋਂ, ਜਾਣੀ ਦੌੜੇ ਗਏ, ਪੈਰੀਂ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ।
ਜੀ।
ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ, ਵੀ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ। ਅਤੇ ਜਦੋਂ ਅਸੀਂ ਜਿੱਦਾਂ ਸੁਣੀ, ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ। ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ, ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਸੀ, ਜਿੱਦਾਂ ਡੰਡੇ ਮਾਰੇ ਸੀ। ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬੌਂਦਲੀ ਸੀ। ਕਹਿੰਦੀ ਉਹਨਾਂ ਕੋਲ ਅਸਲਾ ਸੀਗਾ ਵੀ ਹਥਿਆਰ ਸੀਗੇ, ਵੀ ਉਹ ਕਹਿੰਦੇ ਸੀ ਵੀ ਜੇ ਨਹੀਂ ਦੱਸਦੇ ਤਾਂ ਤੇਰੇ ਹੱਥ ਵੱਢ ਦੇਣੇ ਆ ਜਾਂ ਤੇਰੇ ਗੋਲੀ ਮਾਰ ਦੇਣੀ ਵੀ ਜਿੱਥੇ ਜਿੱਥੇ ਹੈਗਾ। ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ, ਜਿਹੜਾ ਸਮਾਨ ਇੱਥੋਂ ਚੱਕ ਲਓ ਤੁਸੀਂ, ਇੱਥੇ ਹੀ ਪਿਆ ਪਿੱਛੇ। ਸੋਨਾ ਸੀਗਾ ਕਾਫੀ, ਉਹ ਲੈ ਗਏ ਆ, ਅਤੇ ਕੈਸ਼ ਸੀਗਾ, ਡਾਲਰ ਸੀਗੇ ਬਾਹਰਲੇ, ਕਾਕਾ ਆਇਆ ਸੀ ਬਾਹਰੋਂ।
ਜੀ, ਬਜ਼ੁਰਗ, ਇੱਕ ਸਭ ਤੋਂ ਅਹਿਮ ਗੱਲ ਹੈ ਕਿ ਉਹ ਨਾਲ ਇੱਕ ਤੇਲ ਲੈ ਕੇ ਆਏ ਹੋਏ ਇੱਕ ਕੈਨੀ ਦੇ ਵਿੱਚ ਪਾ ਕੇ।
ਹਾਂ, ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ, ਡੀਜ਼ਲ ਇਹਦੇ
ਇਹ ਜੇ ਬਜ਼ੁਰਗ ਨਾ ਨਿਕਲ ਤਾਂ ਹੋ ਸਕਦਾ ਕਿ ਭਾਵੇਂ ਅੱਗ ਵੀ ਲੱਗ ਜਾਂਦੀ।
ਹੋ ਸਕਦਾ ਸੀ, ਹਾਂ, ਅੱਗ ਵੀ ਲਾ ਸਕਦੇ ਸੀ। ਹਾਂਜੀ, ਬਹੁਤ ਖਤਰਾ ਸੀਗਾ ਜਿਸ ਹਿਸਾਬ ਦਾ ਉਹਨਾਂ ਦਾ ਪਤਾ ਨਹੀਂ ਕੀ ਮਾਈਂਡ ਦੇ ਵਿੱਚ।
ਕੁਛ ਲੱਗਿਆ ਪਤਾ ਸਰਦਾਰ ਸੀ ਮੁੰਡੇ ਕਿ ਮੋਨੇ ਸੀਗੇ ਜੀ?
ਨਹੀਂ ਜੀ, ਉਹਨਾਂ ਨੇ ਮੂੰਹ ਬੰਨਿਓ ਸੀ, ਉੱਦਾਂ ਮੋਨੇ ਸੀਗੇ ਸ਼ਾਇਦ, ਮੂੰਹ ਬੰਨਿਓ ਸੀ, ਅੱਖਾਂ ਹੀ ਕਹਿੰਦੇ ਦਿਸਦੀਆਂ ਸੀ। ਅਸੀਂ ਤਾਂ ਦੇਖੇ ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਉਹ ਹੈ ਇੱਦਾਂ ਸੀਗੇ, ਛੋਟੀ ਉਮਰ ਦੇ ਸੀ ਬਾਹਲੇ।
ਜੀ। ਕੀ ਹੁਣ ਪੁਲਿਸ ਕੀ ਕਹਿ ਰਹੀ ਹੈ ਜੀ ਹੁਣ?
ਪੁਲਿਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਹਾਂ।